Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਬਈ 300 ਦੀ ਸੇਲ ਵਾਲੇ ਕਬੂਤਰ ਨੇ। 300 ਦਾ ਇੱਕ ਹੈ, 600 ਦੇ ਦੋ ਆ ਬਾਈ। ਵਿੱਚ ਬਹੁਤ ਬੰਦੇ ਆ ਕੇ ਉਰੇ ਕਹਿੰਦੇ ਰੇਟ ਘੱਟ ਕਰ ਲੈ। ਬਾਈ ਜੀ, ਰੇਟ ਨਹੀਂ ਘਟੂਗਾ। ਹਾਂ, ਕਬੂਤਰ ਤੁਹਾਨੂੰ ਪੂਰੇ ਚੰਗੇ ਮਿਲਣਗੇ ਬਾਈ 300 ਦੇ ਰੇਟ 'ਚ। ਜਿਹੜੇ ਲੋਕ ਕਬੂਤਰ 2-2 ਹਜ਼ਾਰ ਦੇ ਵੇਚਦੇ ਆ ਜਾਂ 1000 ਦੇ ਵੇਚਦੇ, 5-5 ਹਜ਼ਾਰ ਦੇ ਵੇਚਦੇ ਆ, ਆਪਾਂ ਉਹ ਕਬੂਤਰ ਤੁਹਾਨੂੰ 3-300 ਚ ਦੇਵਾਂਗੇ ਬਾਈ। ਛਾਤਰੀ ਤੇ ਲੱਗੇ ਹੋਏ ਆ ਬਾਈ ਇਹ, ਠੀਕ ਹੈ ਬਾਈ ਜੀ, ਛਾਤਰੀ ਤੇ ਲੱਗੇ ਹੋਏ ਆ ਤੇ ਗਜੇ ਹੋਣੇ ਨੇ, ਗਜਾ ਕੇ ਉਡਾ ਵੀ ਸਕਦੇ ਹੋ ਬਾਈ। ਤੇ ਬੱਚੇ ਕਢਾਉਣੇ ਆ ਤੁਸੀਂ, ਬੱਚੇ ਵੀ ਕਢਾ ਸਕਦੇ ਹੋ ਬਾਈ, ਕਿਉਂਕਿ ਪੂਰੀ ਚੰਗੀ ਬਰੀਡ ਆ ਬਾਈ ਇਹ। ਠੀਕ ਹੈ ਬਾਈ ਜੀ, ਪੂਰੀ ਚੰਗੀ ਬਰੀਡ ਆ ਬਾਈ, ਕੋਈ ਇਹ ਨਹੀਂ ਹੈਗਾ ਵੀ ਊਂ ਹੀ ਫਿਰਦੇ ਹੈਗੇ। ਫੁੱਲ ਹੀ ਚੰਗੀ ਬਰੀਡ ਆ ਬਾਈ ਇਹ। ਫੁੱਲ ਚੰਗੀ ਬਰੀਡ ਆ ਬਾਈ ਜੀ। ਵੱਡੇ ਵੱਡੇ ਕੱਦ ਆ ਕਬੂਤਰਾਂ ਦੇ, ਕੋਈ ਇਹ ਨਹੀਂ ਹੈਗਾ ਵੀ ਗੱਟੂ ਜਿਹੇ ਕਬੂਤਰ ਹੈਗੇ। ਵੱਡੇ ਵੱਡੇ ਕੱਦ ਆ ਬਾਈ, ਫੁੱਲ ਵੱਡੇ ਤੇ ਉੱਡਣ ਵਾਲੇ ਵਧੀਆ ਬਾਈ, ਠੀਕ ਹੈ। ਪਰ ਆਪਾਂ ਗਰੰਟੀ ਨਹੀਂ ਲੈਂਦੇ ਹੁੰਦੇ 3-300 ਵਾਲਿਆਂ ਦੀ, ਪਰ ਆਪਾਂ ਨੂੰ ਇਹ ਪਤਾ ਹੈਗਾ ਵੀ ਜੇ ਚੰਗੇ ਥਾਂ ਆਏ ਤਾਂ ਉੱਡਣਗੇ ਬਾਈ, ਇਹ ਵੀ ਆਪਾਂ ਨੂੰ ਪਤਾ ਹੈਗਾ। 3-300 ਦੇ ਦੇਣੇ ਆ ਬਾਈ। ਕਬੂਤਰ ਪੂਰੇ ਵਧੀਆ ਕਬੂਤਰ ਹੈਗੇ, ਵਧੀਆ ਕੱਦ ਕਾਠ ਹੈਗੇ ਤੇ ਵਿੱਚ ਕਬੂਤਰ ਕੈਂਚੀ ਪਾਏ ਹੋਏ ਉਹਨਾਂ ਦੇ, ਠੀਕ ਹੈ ਬਾਈ ਜੀ। ਇੱਕ ਘਰ ਦੇ ਕਬੂਤਰ ਹੈਗੇ, ਦਿਖਾਉਣੇ ਆ ਤੁਹਾਨੂੰ ਕਬੂਤਰ। ਤੇ 300 ਦਾ ਇੱਕ ਹੈ ਬਾਈ, 600 ਦੇ ਦੋ ਦੇਣੇ ਆ ਬਾਈ ਆਪਾਂ ਨੇ, ਠੀਕ ਹੈ ਬਾਈ ਜੀ। ਕਰਾਉਣੇ ਆ ਕੁਆਲਿਟੀ ਚੈੱਕ ਤੁਹਾਨੂੰ ਪੂਰੀ ਵਧੀਆ ਕੁਆਲਿਟੀ ਚੈੱਕ ਕਰਾ ਕੇ ਦੇਵਾਂਗੇ ਬਾਈ। ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਊਂ ਦੇਣੇ, ਚੈੱਕ ਕਰਕੇ ਹੀ ਦੇਵਾਂਗੇ ਬਾਈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਜਦੋਂ ਤੁਹਾਨੂੰ ਇੱਥੇ ਕੱਲਾ ਕੱਲਾ ਦਿਖਾਇਆ ਨਾ, ਤੁਸੀਂ ਤਾਂ ਆਪ ਹੀ ਕਹੋਗੇ ਵੀ ਬਾਈ ਸਾਨੂੰ ਦੇ ਦੇ ਕੋਈ, ਸਾਨੂੰ ਦੇ ਦੇ। ਕਬੂਤਰ ਇੰਨੇ ਚੰਗੇ ਆ ਨਾ ਬਾਈ, ਤੁਹਾਡੀ ਆਪਦੀ ਰੂਹ ਖੁਸ਼ ਹੋ ਜੂ ਦੇਖ ਕੇ। ਫੁੱਲ ਚੰਗੇ ਕਬੂਤਰ ਆ ਬਾਈ ਜੀ, ਫੁੱਲ ਹੀ ਚੰਗੇ। ਵਿੱਚ ਨਰ ਨੇ, ਵਿੱਚ ਮਦੀਨਾ ਨੇ ਬਾਈ ਇਹਨਾਂ ਦੇ। ਲਓ ਬਾਈ ਜੀ, ਕਰਾਉਣੇ ਆ ਤੁਹਾਨੂੰ ਪਹਿਲਾ ਕਬੂਤਰ ਚੈੱਕ ਆ। ਲੈ ਬਾਈ, ਖੱਟੀ ਅੱਖ ਨੇ ਬਾਈ, ਪੀਲੀਆਂ ਜਿਹੀ ਅੱਖ ਨੇ, ਚਿੱਟੀ ਨੋਕ ਆ ਬਾਈ ਜੀ। ਕੱਦ ਕਾਠ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਦਾ। ਤੇ ਆਹ ਦੇਖੋ, ਕੱਦ ਕਾਠ ਵੀ ਦੇਖ ਸਕਦੇ ਹੋ ਬਾਈ ਜੀ। ਲਓ ਬਾਈ ਜੀ, ਇਹੋ ਜਿਹੇ ਕਬੂਤਰ ਨੇ 3-300 ਚ ਦੇਣੇ ਆ ਬਾਈ ਇਹ ਆਪਾਂ ਨੇ, ਕੋਈ ਹਜ਼ਾਰਾਂ ਚ ਨਹੀਂ ਦੇਣੇ। ਲਓ ਬਾਈ ਜੀ, ਜਦੋਂ ਬੰਦਾ ਆਊਗਾ, ਆਪਾਂ ਉਹਨੂੰ ਛਤਰੀ ਤੇ ਵੀ ਦੱਸਦਾ ਵੀ ਕਿਹੜੀ ਛਤਰੀ ਤੇ ਲੱਗਾ ਹੈ। ਆ ਪੰਜੇ ਚੈੱਕ ਕਰੋ ਬਾਈ, ਪੰਜੇ ਚੈੱਕ ਕਰੋ ਬਾਈ, ਦੇਖੋ ਹੈਗੇ ਨੇ ਜਿਹੜੇ ਕਹਿੰਦੇ ਬਾਈ ਗੂੜੇ ਪੰਜੇ ਵਾਲੇ ਚ ਬੋਆ, ਦੇਖ ਲਓ ਗੂੜੇ ਪੰਜੇ ਬਾਈ 300-300 ਵਾਲਿਆਂ ਦੇ ਵੀ ਨੇ। ਠੀਕ ਹੈ, ਆਪਾਂ ਲੋਕਾਂ ਵਾਂਗੂ ਲੁੱਟ ਨਹੀਂ ਮਚਾਉਣੀ, ਨਾਲੇ ਚੰਗੀ ਵੈਰਾਈਟੀ ਦੇਣੀ ਆ ਬਾਈ। ਦੇਖੋ ਕਬੂਤਰ ਦੀ ਖੜਾਣ ਦੇਖ ਲਓ ਬਾਈ ਤੁਸੀਂ, ਹੈਗੇ ਆ ਕਬੂਤਰ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਇਹ ਮੇਰੇ ਖਿਆਲ ਕਬੂਤਰੀ ਹੋ ਬਾਈ, ਦੁੱਧ ਵਰਗੀਆਂ ਚਿੱਟੀਆਂ ਅੱਖਾਂ ਨੇ ਬਾਈ, ਲਾਲ ਚੀਨੀ ਹੈ। ਠੀਕ ਹੈ ਬਾਈ ਜੀ, ਚਿੱਟੀ ਪੂਰੀ ਨੋਕ ਹੈਗੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਇਹਦੀ ਲਾਸਟ ਕੰਨੀ ਆ ਰਹੀ ਆ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਤੇ ਆਹ ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਤੇ ਆਹ ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਵੀ ਦਿਖਾ ਦਿੰਦੇ ਆ ਜੀ। ਦੇਖੋ ਬਾਈ, ਐਂ ਦਿਖਾ ਦਿਆ ਕਰ ਜੋ ਤਾਂ ਪਤਾ ਲੱਗੇ ਵੀ ਕੋਈ ਚੀਜ਼ ਦਿਖਾ ਰਹੇ ਆਪਾਂ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ। ਲਾਲ ਸਿਰਾ ਬਾਈ, ਪੂਰੀ ਨੋਕ ਹੈਗੀ, ਚਿੱਟੀਆਂ ਅੱਖਾਂ, ਲਾਲ ਸਿਰ, ਪੂਰੀ ਨੋਕ, ਚਿੱਟੀਆਂ ਅੱਖਾਂ ਨੇ ਬਾਈ ਜੀ। ਕਰੋ ਬਾਈ ਜੀ ਚੈੱਕ, ਫਰਾਂ ਦਾ ਸ਼ੌਂਕ ਕਰੋ। ਝਾੜ ਚ ਨੇ ਕਬੂਤਰ। ਦੇਣੇ 300-300 ਦੇ ਬਾਈ, ਦੇਣੇ ਵੀ 300-300 ਦੇ ਗਏ। ਪੂਰੀ ਚੰਗੀ ਵੈਰਾਈਟੀ ਹੈ ਬਾਈ ਜੀ, 300-300 ਦੇ ਦੇਣੇ ਆ ਬਾਈ। ਜੇ ਕਿਸੇ ਨੇ ਗੇਮ ਬਣਾਉਣੀ ਆ, ਬਣਾ ਸਕਦਾ, ਇੱਕ ਘਰੀਂ ਆਏ ਹੋਏ ਨੇ ਬਾਈ। ਲਓ ਜੀ, ਵੱਡੀਆਂ ਵੱਡੀਆਂ ਨੌਂਦਰਾਂ ਨੇ ਬਾਈ ਇਹਦੀਆਂ। ਆਹ ਨੌਂਦਰਾਂ ਵੱਡੀਆਂ ਨੇ ਬਾਈ, ਛੋਟੀਆਂ ਨਹੀਂ ਹੈਗੀਆਂ। ਆਹ ਵੱਡੀਆਂ ਨੌਂਦਰਾਂ ਵਾਲੇ ਵਧੀਆ ਹੁੰਦੇ ਨੇ ਕਬੂਤਰ। ਆਹ ਦੇਖ ਲਓ ਬਾਈ, ਜੇ ਕਿਸੇ ਨੇ ਸਾਰੇ ਖਰੀਦ ਕੇ ਗੇਮ ਬਣਾਉਣੀ ਆ, ਬਣਾ ਸਕਦਾ ਬਾਈ। ਫੁੱਲੇ ਚੰਗੇ ਕਬੂਤਰ ਹੈਗੇ। ਇਹ ਲਓ ਬਾਈ ਜੀ, ਕਰੋ ਸ਼ੌਂਕ। ਕਰਾ ਦੇ ਵੀ ਕੱਲਾ ਕੱਲਾ ਚੈੱਕ ਮਿੱਤਰਾ, ਜਮਾ ਕੱਲਾ ਕੱਲਾ ਚੈੱਕ ਕਰਾ ਦੇ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਕਾਲੀ ਨੋਕ, ਸਾਫ ਚਿੱਟੀ। ਫਰਾਂ ਦਾ ਕਰ ਲਓ ਬਾਈ ਸ਼ੌਂਕ। ਮੈਂ ਬਾਰ-ਬਾਰ ਕਹਿ ਰਿਹਾ ਬਾਈ, ਇੱਕ ਘਰੋਂ ਆਏ ਨੇ। ਜੇ ਕਿਸੇ ਨੇ ਨਸਲ ਬਣਾਉਣੀ ਹੈ ਨਾ, ਖੇਡ ਪਾਣੀ ਬਣਾਉਣਾ, ਬਣਾ ਸਕਦਾ ਬਾਈ। 300-300 ਦੇ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਲੋਕ ਹਜ਼ਾਰਾਂ ਰੁਪਈਆਂ 'ਚ ਨਹੀਂ ਨਸਲਾਂ ਦਿੰਦੇ, ਆਪਾਂ 300-300 'ਚ ਦੇ ਰਹੇ ਹਾਂ ਬਾਈ। ਠੀਕ ਹੈ ਬਾਈ ਜੀ।
ਵਧੀਆ ਕਬੂਤਰ ਹੈਗੇ, ਵਧੀਆ ਬਲੱਡ ਲਾਈਨ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਬਾਈ, ਆਪਾਂ ਗਾਰੰਟੀ ਤਾਂ ਨਹੀਂ ਲੈ ਸਕਦੇ ਹੁੰਦੇ ਬਾਈ, ਕਿਉਂਕਿ ਅਗਲਾ ਕਹਿੰਦਾ ਫਿਰ 300 ਚ ਗਾਰੰਟੀ ਆ ਯਾਰ, ਵੀ ਊਂ ਉੱਲੂ ਬਣਾਉਂਦਾ ਹੈਗਾ, ਤਾਂ ਕਰਕੇ ਨਹੀਂ ਆਪਾਂ ਗਾਰੰਟੀ ਦਿੰਦੇ ਬਾਈ। ਪਰ ਜਿਹੜੇ ਬੰਦੇ ਲੈ ਗਏ ਕਬੂਤਰ, ਉਹ ਹੁਣ ਵੀ ਦੱਸ ਦਿੰਦੇ ਵੀ ਕਿਹੋ ਜਿਹੇ ਕਬੂਤਰ ਜਿਹੜੇ ਆਪਣੇ 300-300 ਚ ਗਏ ਹੋਏ ਨੇ, ਜਿਹੜੇ ਬੰਦੇ ਲੈ ਗਏ ਬਾਈ। ਲਓ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿਰ ਆ ਬਾਈ ਇਹਦਾ। ਠੀਕ ਹੈ ਬਾਈ, ਆ ਕਰ ਲਓ ਚੈੱਕ। ਪੂੰਛ ਤੱਕ ਜਾਂਦੇ ਆ ਬਾਈ ਖੰਭੇ ਦੇ। ਇਹ ਕੈਂਚੀ ਆ ਬਾਈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਕਿਸੇ ਨੇ ਨਸਲ ਬਣਾਉਣੀ ਆ, ਬਣਾ ਸਕਦਾ ਬਾਈ। ਲਓ ਬਾਈ ਜੀ, ਕਰ ਲਓ ਚੈੱਕ। ਅੱਖਾਂ ਉੱਖਾਂ ਸਮਾਰ ਕੇ ਚੈੱਕ ਕਰਾ ਦਿਆ ਕਰ ਜੋਤ। ਲਓ ਬਾਈ ਜੀ, ਆਹ ਕਰੋ ਚੈੱਕ। ਕਾਲੀ ਚੀਨੀ ਖੱਟੀਆਂ ਅੱਖਾਂ ਬਾਈ, ਕਾਲੀ ਇਹ ਨੋਕ ਆ, ਦੇਖੋ। ਬੜੀ ਸ਼ਾਨਦਾਰ ਕਬੂਤਰੀ ਆ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਾਸਟ ਲਾਸਟ ਕੰਨੀ ਇਹ ਕਾਲੀ ਆ ਬਾਈ ਇਹਦੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਛੱਡ ਕੇ ਵੀ ਵਿਖਾ ਦਿੰਦੇ ਆ ਤੁਹਾਨੂੰ। ਦੇਖੋ, ਖੜਾਣ ਖੜੂਣ ਚੈੱਕ ਕਰ ਲਓ ਕਬੂਤਰਾਂ ਦੀ, ਫੇਰ ਨਾ ਕਿਹੋ ਵੀ ਸਾਨੂੰ ਖੜਾਣ ਨਹੀਂ ਚੈੱਕ ਕਰਾਈ। ਲਓ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ, ਸਿਰ ਤੇ ਮਾੜੇ ਮਾੜੇ ਲਾਲ ਸਿੰਬ ਆ ਬਾਈ ਇਹਦੇ। ਠੀਕ ਹੈ ਬਾਈ ਜੀ, ਆਹ ਕਰ ਲਓ ਜੀ ਫਰਾਂ ਦਾ ਸ਼ੌਂਕ। ਇਹ ਵੀ ਝਾੜ ਚ ਆ ਬਾਈ ਕਬੂਤਰ। ਇਹਦੀਆਂ ਵੀ ਲਾਸਟ ਤਿੰਨ ਤਿੰਨ ਰਹੀਆਂ ਜਿਹੜੀਆਂ ਕਲਪ ਵਾਲੀਆਂ ਨੇ, ਇਹੀ ਰਹਿੰਦੀ ਆ ਬਾਈ ਇਹਦੀਆਂ। ਠੀਕ ਹੈ ਜੀ, ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਇਹ ਵੀ ਵੱਡੀਆਂ ਨੌਂਦਰਾਂ ਵਾਲਾ ਬਾਈ। ਲਓ ਬਾਈ ਜੀ, ਕਰ ਲਓ ਚੈੱਕ, ਅੱਖਾਂ ਉੱਖਾਂ ਮਾਰ ਕੇ ਚੈੱਕ ਕਰਾ ਦੇਗਾ। ਲਓ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ। ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ, ਲਾਲ ਚੀਨਾ ਹੈ। ਇਹ ਵੱਡਾ ਕਬੂਤਰ ਆ ਬਾਈ। ਠੀਕ ਹੈ ਜੀ, ਇਹ ਵੱਡਾ ਕਬੂਤਰ ਆ ਬਾਈ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ।
300-300 ਚ ਦੇਣੇ ਆ ਬਾਈ, 300-300 ਚ। ਇਹ ਕਬੂਤਰ 300-300 ਚ ਦੇਣੇ ਆ ਬਾਈ। ਕਬੂਤਰ ਅੱਜ ਤੁਹਾਨੂੰ ਇੱਕ ਤੋਂ ਇੱਕ ਦਿਖਾਉਣਾ ਬਾਈ, ਇੱਕ ਤੋਂ ਇੱਕ ਵੀ ਕੋਈ ਚੀਜ਼ ਹੈਗੀ ਹੈ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ, ਚੱਪਾ ਜਿਹਾ ਸਿਰ ਹੈ, ਚਿੱਟੀ ਨੋਕ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਇਹ ਵੀ ਝਾੜ ਚ ਹੈ। ਇਹ ਰਹਿ ਗਈਆਂ ਚਾਰ ਚਾਰ ਬਾਈ ਗੇਰਨ ਕੰਨੀਆਂ ਦੀਆਂ। ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਕਰੋ ਵੀ ਚੈੱਕ ਮਿੱਤਰੋ। ਲਓ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ। ਕਾਲੀ ਚੀਨੀ ਕਬੂਤਰੀ, ਖੱਟੀਆਂ ਅੱਖਾਂ ਨੇ ਬਾਈ, ਰੋਜੀ ਹੈ ਬਾਈ ਕਾਲੀ ਨੋਕ ਦੀ। ਕਬੂਤਰੀ ਕੀ ਆ, ਤੂਫਾਨ ਮੇਲੇ ਹੈ। ਤੇ ਆਹ ਦੇਖੋ ਬਾਈ, ਫੰਗ ਇਹਦੇ ਪੂੰਛ ਤੱਕ ਹੀ ਆਉਂਦੇ ਆ ਬਾਈ, ਦੇਖ ਲਓ। ਕੰਨੀ ਵਾਲੇ ਫੰਗ ਪੂੰਛ ਤੱਕ ਜਾਂਦੇ ਆ ਬਾਈ, ਚੈੱਕ ਕਰੋ। ਫੰਗ ਕੱਟੇ ਹੋਏ ਆ ਬਾਈ ਇਹਦੇ। ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਆਉਂਦੇ। ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾਉਣਾ ਹੈ ਜੀ। ਦੇਖੋ ਬਾਈ, ਕਰਾ ਦੇ ਚੈੱਕ ਚੰਗੀ ਤਰ੍ਹਾਂ। ਲਓ ਬਾਈ ਜੀ, ਕਰੋ ਚੈੱਕ। ਕਾਲਾ ਚੀਨਾ, ਪੂਰੀ ਨੋਕ ਹੈ ਬਾਈ, ਕਾਲਾ ਚੀਨਾ ਕਬੂਤਰ ਹੈ, ਪੀਲੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ ਬਾਈ ਜੀ ਦੀ। ਇਹ ਵੀ ਵੱਡਾ ਕਬੂਤਰ ਹੈ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਕਾਲਾ ਚੀਨਾ ਬਾਈ ਇਹ ਵੀ। ਲਓ ਬਾਈ ਜੀ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਕਰਾ ਦੇ ਵੀ ਚੈੱਕ। ਐਂ ਦਿਖਾ ਕੇ ਰੱਖ ਅੱਖਾਂ ਜੀ ਇਹਨਾਂ ਦੀਆਂ। ਲਓ ਬਾਈ, ਕਰੋ ਚੈੱਕ।
ਚਿੱਟੀਆਂ ਅੱਖਾਂ ਬਾਈ ਦੁੱਧ ਵਰਗੀਆਂ, ਕਾਲੀ ਨੋਕ ਆ ਬਾਈ ਜੀ, ਸਾਫ ਚਿੱਟੀ ਹੈ। ਮਦੀਨਾ ਬਾਈ ਇਹ ਵੀ ਕੈਂਚੀ ਹੈ। ਸਿਰ ਤੇ ਮਾੜੇ ਮਾੜੇ ਦੋ ਲਾਉਂਗਾ ਬਾਈ, ਸਿਰ ਤੇ ਲਾਲ ਜੇ ਲਾਉਂਗਾ ਦੋ ਸਿਰ ਤੇ ਬਾਈ। ਇਹ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਕ। ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾਉਣੇ ਆ ਜੀ। ਦੇਖੋ ਬਾਈ ਜੀ, ਕਿੰਨੀ ਸ਼ਾਨਦਾਰ ਕਬੂਤਰੀ ਹੈ। ਦੇਖੋ ਤੁਸੀਂ, ਕਰੋ ਚੈੱਕ, ਖੜਾਣ ਖੜੂਣ ਚੈੱਕ ਕਰਾ ਦਿਆ ਕਰੋ ਵੀ ਮਿੱਤਰਾ, ਕੱਲੇ ਕੱਲੇ ਕਬੂਤਰ ਦੀ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਸਿਰ ਤੇ ਲਾਲ ਚੁੱਟਾ ਬਾਈ, ਪੂਰੀ ਨੋਕ ਆ ਬਾਈ ਜੀ, ਚਿੱਟੀ ਪੂਰੀ ਨੋਕ ਆ, ਚਿੱਟੀਆਂ ਅੱਖਾਂ ਦਾ ਬਾਈ, ਸਿਰ ਤੇ ਲਾਉਂਗਾ ਬਾਈ ਜੀ। ਦਿਖਾ ਦੇ ਮਿੱਤਰਾਂ, ਠੀਕ ਹੈਗੇ।
ਆਲੂ ਲੈ ਜਾਓ ਭਾਈ, 100 ਦੇ 4 ਕਿਲੋ ਵਧੀਆ ਆਲੂ, ਚਿੱਟੇ ਆਲੂ 100 ਰੁਪਏ ਦੇ 4 ਕਿਲੋ।
ਇਹ 300-300 ਦੇ ਕਬੂਤਰ ਦੇਣੇ ਆ ਬਾਈ, 300-300 ਦੇ।
ਗੰਢੇ ਲੈ ਜਾਓ ਭਾਈ, ਵਧੀਆ ਗੰਢੇ ਨੇ, ਸੁੱਕੇ ਗੰਢੇ ਨੇ। ਆਲੂ ਗੰਢਿਆਂ ਦੀ ਗੱਡੀ ਆ ਰਹੀ ਭਾਈ, ਬਾਹਰਲੀਆਂ ਬੱਸਾਂ ਲੈ ਕੇ ਆਇਓ ਆਲੂ ਗੰਢੇ ਪਾਉਣ ਵਾਸਤੇ।
ਲਓ ਬਾਈ ਜੀ, ਕਰੋ ਚੈੱਕ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਆਹ ਲਓ ਬਾਈ ਜੀ, ਕਰਾ ਵੀ ਚੈੱਕ ਮਿੱਤਰਾ ਵੀ ਠੀਕ ਨਾ। ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰੋ। ਪੀਲੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਸਿਰ ਤੇ ਮਾੜੇ ਮਾੜੇ ਕਾਲੇ ਲਾਉਂਗਾ ਬਾਈ ਇਹਦੇ। ਠੀਕ ਹੈ ਬਾਈ ਜੀ, ਕਾਲੇ ਕਾਲੇ ਲਾਉਂਗਾ ਬਾਈ ਇਹਦੇ। ਲਓ ਬਾਈ ਜੀ, ਕਰੋ ਚੈੱਕ ਪਰ। ਠੀਕ ਹੈ ਬਾਈ ਜੀ, 300-300 ਦੇ ਕਬੂਤਰ ਦੇਣੇ ਆ। ਉਡਾਉਣੇ ਆ ਉਡਾ ਸਕਦੇ ਹੋ, ਨਸਲ ਬਣਾਉਣੀ ਹੈ ਨਸਲ ਬਣਾ ਸਕਦੇ ਹੋ ਬਾਈ। ਜਿਹੜੀ ਲੱਖਾਂ 'ਚ ਨਸਲ ਬਣਨੀ ਹੈ, 300-300 'ਚ ਬਣ ਜੂ ਬਾਈ ਅੱਜ। ਠੀਕ ਹੈ ਬਾਈ ਜੀ, ਇਹ ਲੈ ਵੀ ਕਰਾ ਮਿੱਤਰਾ ਚੈੱਕ ਇਹਨੂੰ ਵੀ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਫਿਰ ਚੈੱਕ। ਪੀਲੀਆਂ ਅੱਖਾਂ, ਪੂਰੀ ਨੋਕ, ਸਾਫ ਚਿੱਟਾ ਬਾਈ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ।
ਆਹ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਕਬੂਤਰ ਆ ਬਾਈ ਬੰਬ, ਜਿਹੜੇ ਤੁਹਾਨੂੰ ਦੇਣੇ ਅੱਜ। ਫੁੱਲ ਹੀ ਚੰਗੇ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਚਿੱਟੀ ਅੱਖ, ਸਾਫ ਚਿੱਟੀ ਮਦੀਨਾ ਬਾਈ। ਚਿੱਟੀ ਅੱਖਾਂ ਨੇ, ਚਿੱਟੀ ਨੋਕ ਆ ਬਾਈ ਇਹਦੀ। ਦੁੱਧ ਵਰਗੀਆਂ ਚਿੱਟੀਆਂ ਅੱਖਾਂ ਨੇ ਬਾਈ ਇਹਦੀਆਂ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਆਹ ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਲੈ ਵੀ ਕਰਾ ਦੇ ਚੈੱਕ ਮਿੱਤਰੋ। ਲਓ ਬਾਈ ਜੀ, ਕਰੋ ਚੈੱਕ ਉਦੋਂ ਅਗਲਾ ਕਬੂਤਰ। ਇਹਦੇ ਮਾੜੇ ਮਾੜੇ ਸਿਰ ਤੇ ਲੌਂਗ ਆ ਬਾਈ, ਊਂ ਸਾਫ ਚਿੱਟਾ ਹੈ। ਚਿੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ। ਇਹ ਸਾਰੇ ਕਬੂਤਰ 300-300 ਦੇ ਹਿਸਾਬ ਨੂੰ ਦੇਣੇ ਆ। ਕੱਦ ਕਾਠਾਂ ਦੇ ਪੂਰੇ ਖੁੱਲੇ ਕਬੂਤਰ ਆ ਬਾਈ, ਅੱਜ ਲੰਬੇ ਲੂੰਝੇ ਆਏ ਹੋਏ। ਕੋਈ ਗੱਟੂ ਜਿਹੇ ਕਬੂਤਰ ਨਹੀਂ ਹੈ, ਲੰਬੇ ਲੂੰਝੇ ਆ ਬਾਈ, ਝਾੜ ਚ ਹੈਗੇ। ਠੀਕ ਹੈ ਬਾਈ ਜੀ। ਇਹ ਕਰਾ ਬਈ ਚੈੱਕ ਮਿੱਤਰੋ। ਲਓ ਬਾਈ ਜੀ, ਕਰੋ ਅਗਲਾ ਚੈੱਕ। ਲਓ ਬਾਈ, ਚਿੱਟੀਆਂ ਅੱਖਾਂ, ਭੂਰੀ ਨੋਕ, ਮਾੜੇ ਮਾੜੇ ਸੰਭਾ ਬਾਈ ਇਹਦੇ ਸਿਰ ਤੇ, ਗਰਦਨ ਤੇ ਵੀ ਨੇ ਮਾੜੇ ਮੋਟੇ। ਠੀਕ ਆ ਬਾਈ ਜੀ। ਲਓ ਬਾਈ ਜੀ, ਇਹ ਵੀ ਝਾੜ ਚ ਹੈ। ਪਰ ਕਬੂਤਰ ਪੂਰੇ ਸ਼ਾਨਦਾਰ ਆ ਬਾਈ, ਕੱਦ ਕਾਠਾਂ ਦੇ ਪੂਰੇ ਖੁੱਲੇ ਆ ਬਾਈ। ਠੀਕ ਹੈ, ਪੂਰੇ ਸ਼ਾਨਦਾਰ ਕਬੂਤਰ ਆਏ ਹੋਏ ਆ ਬਾਈ ਅੱਜ ਆਪਣੇ ਕੋਲ। 300-300 ਦੇ ਵਿੱਚ ਕੋਈ ਤੁਹਾਨੂੰ ਇਹੋ ਜਿਹੇ ਕਬੂਤਰ ਦੇ ਜੇ, ਆਪਾਂ ਦੇਣਦਾਰ ਆਂ ਬਾਈ ਜੀ। ਕਰਾਓ ਚੈੱਕ ਬਾਈ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਚਿੱਟੀਆਂ ਅੱਖਾਂ, ਲਾਲ ਸਿਰ, ਭੂਰੀ ਨੋਕ ਬਾਈ ਜੀ। ਚਿੱਟੀਆਂ ਅੱਖਾਂ, ਲਾਲ ਸਿਰ, ਭੂਰੀ ਨੋਕ ਆ ਬਾਈ ਜੀ। ਤੇ ਲਓ ਜੀ ਬਾਈ, ਕਰੋ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਲੈ ਵੀ ਮਿੱਤਰਾ, ਕਰਾ ਦੇ ਚੈੱਕ ਹੈ ਬਈ।
ਲੋ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ ਤੇ ਲਾਸਟ ਹੈ ਬਾਈ, ਠੀਕ ਹੈ। ਚਿੱਟੀਆਂ ਅੱਖਾਂ, ਸਿਰ ਤੇ ਕਾਲੇ ਸਿੱਟੇ ਨੇ ਬਾਈ, ਪੂਰੀ ਨੋਕ ਹੈ ਬਾਈ ਜੀ। ਸਿਰ ਤੇ ਮਾੜੇ ਮਾੜੇ ਕਾਲੇ ਸਿੱਟੇ ਆ, ਪੂਰੀ ਨੋਕ ਹੈ, ਚਿੱਟੀਆਂ ਅੱਖਾਂ ਬਾਈ। ਇਹ ਵੀ ਝਾੜ ਚ ਆ ਬਾਈ ਕਬੂਤਰ, ਪਰ ਕਬੂਤਰਾਂ ਚ ਇੱਕ ਤੋਂ ਇੱਕ ਆਇਆ ਹੋਇਆ ਬਾਈ। ਇਹਦੀ ਪੂੰਛ ਇੱਕ ਆਹ ਕਾਲਾ ਖੰਭ ਵੀ ਹੈ ਬਾਈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ, ਲਾਈਵ ਮਿੱਤਰਾ ਕਰਾ ਦਈਏ ਸ਼ੌਂਕ ਹੁਣ ਕੱਲੇ ਕੱਲੇ ਦਾ ਆਪਾਂ ਦਿਖਾ ਦਈਏ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ, ਐਨ ਕੱਲਾ ਕੱਲਾ ਚੈੱਕ ਕਰਾਵਾਂਗੇ ਬਾਈ ਜੀ। ਲਓ ਬਾਈ ਜੀ, ਕਬੂਤਰਾਂ ਦੇ ਕੱਦ ਕਾਠ ਦੇਖੋ ਬਾਈ, ਕੱਲਾ ਕੱਲਾ ਕਰੋ ਚੈੱਕ, ਠੀਕ ਹੈ ਜੀ। ਕੱਦ ਕਾਠਾਂ ਦੇ ਪੂਰੇ ਖੁੱਲੇ ਕਬੂਤਰ ਆ ਬਾਈ, ਕੋਈ ਊਂ ਨਹੀਂ ਹੈਗੇ, ਛਾਤਰੀ ਦੇ ਲੱਗੇ ਹੋਏ ਆ ਬਾਈ। ਇੱਕ ਘਰ ਦੇ ਕਬੂਤਰ ਹੈਗੇ, ਨਸਲੋਂ ਪੂਰੇ ਚੰਗੇ ਹੈਗੇ, ਠੀਕ ਆ ਬਾਈ। ਗਰੰਟੀ ਨਹੀਂ ਆਪਾਂ ਲੈ ਸਕਦੇ ਇਹਨਾਂ ਦੀ, ਠੀਕ ਹੈ ਨਾ। ਅਗਲਾ ਕਹਿੰਦਾ ਗਰੰਟੀ ਦਿਓ 316 ਦੀ, ਬਾਈ 316 ਦੀ ਗਰੰਟੀ ਨਹੀਂ ਦਿੰਦੇ, ਪਰ ਇੰਨਾ ਪਤਾ ਵੀ ਚੰਗੇ ਆ ਬਾਈ ਕਬੂਤਰ। ਜਦੋਂ ਬੰਦਾ ਕੋਈ ਬਾਜ਼ੀਆਂ ਛੱਡਦਾ ਹੋਵੇ ਨਾ, ਉਹਦੇ ਕੋਲੋਂ ਮਾੜਾ ਕਬੂਤਰ ਆ ਹੀ ਨਹੀਂ ਸਕਦਾ ਬਾਈ। ਨਾ ਉਹ ਮਾੜੇ ਕਬੂਤਰਾਂ ਦੇ ਬੱਚੇ ਕਢਾਵੇ, ਤਾਂ ਉਹਨਾਂ ਕੋਲੋਂ ਨਾ ਮਾੜਾ ਕਬੂਤਰ ਆਵੇ ਬਾਈ। ਇਹ ਬਚੇ ਹੋਏ ਕਬੂਤਰ ਆ ਬਾਈ, ਬਾਜ਼ੀਆਂ ਛੱਡਣ ਕੰਨੀ ਰਹੇ ਹੋਏ ਆ ਬਾਈ ਇਹ, ਪਰ ਕਬੂਤਰ ਫੁੱਲ ਚੰਗੇ ਆ ਬਾਈ ਜੀ, ਠੀਕ ਆ ਬਾਈ ਜੀ। ਜਿਹੜਾ ਬੰਦਾ ਲਊਗਾ ਯਾਦ ਕਰੂਗਾ। ਤੇ ਬਾਕੀ ਤੁਹਾਨੂੰ ਦੇਖ ਕੇ ਪਤਾ ਲੱਗ ਜਾਂਦਾ, ਕਬੂਤਰਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਕੀ ਚੀਜ਼ ਹੈ ਇਹ। ਲਓ ਬਾਈ ਜੀ, ਕਰਾਈਏ ਕੱਲਾ ਕੱਲਾ ਚੈੱਕ, ਦੇਖੋ ਬਾਈ ਜੀ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ ਕਬੂਤਰ ਬਾਈ। ਲੈ ਬਾਈ, ਦੇਖੀ ਚੱਲੋ ਬਾਈ, ਅੱਖਾਂ ਉੱਖਾਂ ਐਨ ਦੇਖ ਲਓ ਬਾਈ। ਇਹ ਲਓ ਬਾਈ ਜੀ, ਕਰਾਈਏ ਚੈੱਕ ਤੁਹਾਨੂੰ ਕੱਲਾ ਕੱਲਾ ਬਾਈ। ਲਓ ਬਾਈ ਜੀ, ਲਓ ਬਾਈ ਜੀ, ਆ ਲਓ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰਾਵਾਂ ਕੱਲਾ ਕੱਲਾ ਬਾਈ।
ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾਵਾਂ, ਕੱਲਾ ਕੱਲਾ। ਲਓ ਬਾਈ, ਕਰ ਲਓ ਕੱਲਾ ਕੱਲਾ ਕਬੂਤਰ ਚੈੱਕ ਬਾਈ। ਲਓ ਬਾਈ, ਲਓ ਬਾਈ, ਕਰੋ ਕੱਲਾ ਕੱਲਾ ਚੈੱਕ। ਲਓ ਬਾਈ ਜੀ, ਲਓ ਬਾਈ ਜੀ, ਕਰੋ ਕੱਲਾ ਕੱਲਾ ਚੈੱਕ। ਆ ਲਓ ਜੀ, ਕਰ ਲਓ ਕੱਲਾ ਕੱਲਾ ਚੈੱਕ ਕਬੂਤਰ ਬਾਈ। ਠੀਕ ਆ ਬਾਈ ਜੀ। ਲਓ ਬਾਈ ਜੀ, ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾਦਾ, ਕੱਲਾ ਕੱਲਾ। ਲਓ ਬਾਈ ਜੀ, ਇਹ 300-300 ਦੇ ਕਬੂਤਰ ਦੇਣੇ ਆ ਬਾਈ। ਤੁਹਾਨੂੰ ਕੱਲਾ ਕੱਲਾ ਕਬੂਤਰ ਚੈੱਕ ਕਰਾਦਾ ਬਾਈ, ਕੱਲਾ ਕੱਲਾ। ਠੀਕ ਹੈ ਬਾਈ ਜੀ। ਤੇ ਆ ਬੈਠੇ ਇੱਧਰ ਦੂਜੇ, ਉਹ ਕੱਟਾ ਕਬੂਤਰ ਸਰ ਨੇ ਬਸ ਭਾਈ ਉਧਰੋਂ ਟਿੱਕ ਕੇ ਬਹਿ ਗਏ। ਇਹ ਸਰ ਨੇ ਬਾਈ, ਇਹ ਉੱਡ ਕੇ ਆ ਕੇ ਇੱਧਰ ਬਹਿ ਗਏ ਬਾਈ। ਕਰ ਲਓ ਕੱਲੇ ਕੱਲੇ ਦੀਆਂ ਅੱਖਾਂ ਚੈੱਕ, ਐਨ ਕਰ ਲਓ ਚੈੱਕ ਬਾਈ, ਕੱਲਾ ਕੱਲਾ ਕਬੂਤਰ। ਅਗਲਾ ਕਹਿੰਦਾ ਯਾਰ ਕਬੂਤਰ ਨਹੀਂ ਦਿਖਾਉਂਦੇ ਤੁਸੀਂ। ਆ ਲਓ, ਕੱਲੇ ਕੱਲੇ ਦੀਆਂ ਅੱਖਾਂ, ਰੰਗ, ਫਨ ਸਾਰਾ ਕੁਝ ਚੈੱਕ ਕਰਾਵਾਂਗੇ ਬਾਈ। ਲਓ ਬਾਈ ਜੀ, ਜੇ ਕਿਸੇ ਬੰਦੇ ਨੇ ਖੇਡ ਪਾਣੀ ਬਣਾਉਣਾ ਨਾ, ਬਣਾ ਸਕਦਾ ਬਾਈ। ਇੱਕ ਘਰੋਂ ਆਏ ਹੋਏ ਆ ਬਾਈ ਆਪਣੇ ਕੋਲ ਇਹ ਸਾਰੇ ਦੇ ਸਾਰੇ ਬਾਈ। ਠੀਕ ਹੈ ਜੀ ਬਾਈ, 300-300 ਦੇ ਦੇਣੇ ਆ ਬਾਈ ਜੀ। ਠੀਕ ਹੈ, ਤਾਂ ਮਾਰ ਲਓ ਝਾਤੀ ਤੁਸੀਂ ਕਬੂਤਰਾਂ ਕੰਨੀ ਕਰਾਂ। 300-300 ਦੇ ਦੇਣੇ ਆ ਬਾਈ, 300-300 ਦੇ। ਇਹਦੇ ਵਿੱਚ ਮਦੀਨਾ ਵੀ ਨੇ ਬਾਈ, ਇਹ ਚ ਨਰ ਵੀ ਫਿਰਦੇ ਆ ਬਾਈ। ਦੇਣੇ 300-300 ਦੇ ਆ ਬਾਈ ਸਾਰੇ। ਦੇਖ ਲਓ ਕਬੂਤਰਾਂ ਦੇ ਮਹਾਂਦਰੇ, ਇੱਕ ਵੀ ਕਬੂਤਰ ਇਹਨਾਂ ਚ ਮਾੜਾ ਨਹੀਂ ਹੈਗਾ ਬਾਈ।
ਕਿਉਂਕਿ ਕਬੂਤਰ ਤਾਂ ਦੇਖਣ ਸਾਰ ਦੱਸ ਦਿੰਦੇ ਵੀ ਮਾੜੇ ਆ ਕਿ ਚੰਗੇ ਆ ਬਾਈ। ਤੁਹਾਨੂੰ ਇੱਕ ਵੀ ਕਬੂਤਰ 'ਚ ਮਾੜਾ ਦਿਖੇ ਤਾਂ ਦੱਸਿਓ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਹੈਗੀ ਬਾਈ। ਠੀਕ ਹੈ ਜੀ ਬਾਈ, ਆਹ ਦੇਖ ਲਓ, ਕੱਲਾ ਕੱਲਾ ਚੈੱਕ ਕਰਦਾ, ਕੱਲਾ ਕੱਲਾ ਬਾਈ। ਕੋਈ ਐ ਚੈੱਕ ਨਹੀਂ ਕਰਾਉਂਦਾ ਜਿਵੇਂ ਆਪਾਂ ਕਰਾਉਣੇ ਆ ਬਾਈ। ਦੇਣੇ ਵੀ 300-300 ਦੇ ਬਾਈ, ਕਬੂਤਰ ਵੀ ਫੁੱਲ ਚੰਗੇ ਆ ਬਾਈ। ਠੀਕ ਹੈ ਬਾਈ, ਤੇ ਉਡਾਉਣੇ ਨੇ ਉਡਾ ਸਕਦੇ ਹੋ, ਘਰੇ ਬਰੀਡ ਬਣਾਉਣੀ ਆ, ਬਰੀਡ ਵੀ ਬਣਾ ਸਕਦੇ ਹੋ ਬਾਈ। 300-300 ਦੇ ਵਿੱਚ ਕੋਈ ਮਾੜੇ ਨਹੀਂ ਹੈਗੇ ਬਾਈ ਜੀ। ਆਹ ਲਓ ਜੀ, ਕਰੋ ਚੈੱਕ ਬਾਈ। ਆਹ ਕਾਲੀ ਚੀਨੀ ਮੇਨ ਚੈੱਕ ਕਰੋ, ਕਾਲੀ ਚੀਨੀ ਬਾਈ। ਇਹ ਆਹ ਦੇਖੋ ਬਾਈ, ਕਰੋ ਚੈੱਕ ਬਾਈ। ਇੱਕ ਵੀ ਕਬੂਤਰ ਮਾੜਾ ਨਹੀਂ ਹੈਗਾ ਬਾਈ ਇਹਨਾਂ 'ਚ, ਇੱਕ ਵੀ। ਵੀ ਮਾੜਾ ਕਹੇ ਜਾ ਹੁੰਦਾ ਬਾਈ। ਕਰ ਲਓ ਚੈੱਕ ਕੱਲਾ ਕੱਲਾ ਬਾਈ। ਸਭ ਦੇ ਖੰਭ ਪੂੰਛਾਂ ਤੋਂ ਬਾਹਰ ਜਾਂਦੇ ਆ ਬਾਈ, ਸਭ ਦੇ ਹੀ ਕਬੂਤਰਾਂ ਦੇ ਖੰਭ ਪੂੰਛਾਂ ਤੋਂ ਬਾਹਰ ਜਾਂਦੇ ਆ ਬਾਈ। ਸਾਰੇ ਦੇ ਸਾਰੇ ਕਬੂਤਰ ਚੰਗੇ ਆ ਬਾਈ, ਇੱਕ ਘਰੋਂ ਆਏ ਹੋਏ ਵੀ। ਲਓ ਬਾਈ, ਆਇਆ ਵੀ ਜੋਤ ਸਿਆਂ। ਬਾਕੀ ਬਾਈ ਜੀ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਬੂਤਰ ਕਿਸ ਤਰ੍ਹਾਂ ਦੇ ਲੱਗੇ। ਤੇ ਬਾਕੀ ਬਾਈ ਜੀ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤੇ NAGRA PRODUCTION blogging ਨੂੰ ਵੀ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਕਿਉਂਕਿ ਆਪਾਂ ਉਹਦੇ ਉੱਤੇ ਬਲੌਗ ਪਾਇਆ ਕਰਾਂਗੇ ਬਾਈ ਜੀ। ਤੇ ਬਾਕੀ ਫੋਨ ਨੰਬਰ ਮੇਰਾ ਹੈਗਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਦੁਬਾਰਾ ਫੇਰ ਬੋਲ ਦਿੰਦੇ ਆ, 8872801437 ਮੇਰਾ ਫੋਨ ਨੰਬਰ ਹੈ। ਪਿੰਡ ਨਾਗਰਾ ਹੈ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੀਆਂ ਮੋੜਾਂ ਨੇ ਜੀ। ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਲੈ ਕੇ ਜਲਦੀ ਫੇਰ ਹਾਜ਼ਰ ਹੁੰਦੇ ਕੋਈ ਨਵੀਂ ਵੀਡੀਓ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।